ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ sciatica pain ਬਾਰੇ। ਅੱਜ ਦੀ ਜੋ sciatica pain ਹੈ, ਇਹ ਆਪਣੇ ਮੇਰੇ ਖੁਦ ਦੀ sciatica pain ਬਾਰੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿੱਦਾਂ ਆਪਾਂ ਤਿੰਨ ਤੋਂ ਚਾਰ ਦਿਨ ਦੇ ਵਿੱਚ sciatica pain ਨੂੰ ਆਪਾਂ ਕਿਹੜੀਆਂ ਕਸਰਤਾਂ ਕੀਤੀਆਂ ਕਿ ਠੀਕ ਹੋ ਗਈਆਂ। ਕਿਉਂਕਿ ਐਜ਼ ਅ ਫਿਜ਼ੀਓਥੈਰੇਪਿਸਟ ਮੇਰੇ ਸਾਰਾ ਦਿਨ ਆਪਣਾ ਜੋ ਕੰਮ ਹੁੰਦਾ ਹੈ, ਉਹ ਸਾਰੀ ਦਿਨ ਆਪਾਂ ਫਲੈਕਸ਼ਨ 'ਚ ਕੰਮ ਕਰਦੇ ਹਾਂ, ਇਦਾਂ ਬੈਂਡ ਹੋ ਕੇ ਐਕਸਟੈਂਸ਼ਨ ਨਹੀਂ ਕਰ ਪਾਉਂਦੇ, ਕਈ ਵਾਰ ਇੰਨਾ ਜ਼ਿਆਦਾ ਬਿਜ਼ੀ ਹੋ ਜਾਂਦੇ ਹਾਂ। ਸੋ ਅਗਰ ਆਪਾਂ ਫਲੈਕਸ਼ਨ 'ਚ ਰਵਾਂਗੇ ਤਾਂ ਸ਼ੈਟਿਕ ਜਿਹੜੀ ਨਰਵ ਹੈ, ਜੋ ਲੰਬਰ ਲੈਵਲ ਤੋਂ ਆਪਣੇ ਸਟਾਰਟ ਹੁੰਦੀ ਹੈ, ਉਸ ਜਗ੍ਹਾ ਤੇ ਪ੍ਰੈਸ਼ਰ ਪਏਗਾ ਔਰ ਉਸ ਤੋਂ ਆਪਣੇ ਪੇਨ ਸਟਾਰਟ ਹੋ ਕੇ ਬਟਕ 'ਚ ਜਾਂਦੀ ਹੈ ਸਭ ਤੋਂ ਪਹਿਲਾਂ, ਫਿਰ ਉਹ ਜਾਂਦੀ ਹੈ ਥਾਈ ਦੇ ਬੈਕ ਸਾਈਡ ਤੇ, ਫਿਰ ਉਹ ਜਾਂਦੀ ਹੈ ਕਾਫ ਮਸਲਸ ਤੇ, ਫਿਰ ਉਹ ਜਾਂਦੀ ਹੈ ਪੈਰਾਂ ਦੇ ਵਿੱਚ। ਇਦਾਂ ਉਹ ਟਰੈਵਲ ਕਰਦੀ ਹੈ ਔਰ ਨੱਬੇ ਪਰਸੈਂਟ ਚਾਂਸਸ ਇਹ ਹੁੰਦੇ ਆ ਵੀ ਇੱਕ ਹੀ ਲੱਤ ਦੇ ਵਿੱਚ ਦਰਦ ਹੋ ਰਿਹਾ ਹੈ ਔਰ ਬਹੁਤ ਘੱਟ ਚਾਂਸਸ ਹੁੰਦੇ ਆ ਜਿਸ ਦੇ ਵਿੱਚ ਦੋਨਾਂ ਲੱਤਾਂ ਦੇ ਵਿੱਚ ਪੇਨ ਰੇਡੀਏਟ ਕਰੇ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਹਾਨੂੰ ਵੀ sciatica pain ਹੈ ਜਾਂ ਤੁਹਾਨੂੰ ਵੀ sciatica ਦੇ ਸਾਈਨ ਐਂਡ ਸਿੰਪਟਮਸ ਲੱਗਦੇ ਨੇ, ਤਾਂ ਤੁਸੀਂ ਵੀ ਅੱਜ ਤੋਂ ਇਹ ਚਾਰ ਪੰਜ ਕਸਰਤਾਂ ਕਰਨੀਆਂ ਫੋਲੋ ਕਰ ਦੋਗੇ ਤਾਂ ਤੁਸੀਂ sciatica ਦਰਦ ਤੋਂ ਆਰਾਮ ਘਰ ਦੇ ਵਿੱਚ ਹੀ ਪਾ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਉੱਥੇ ਵੀ ਸਾਡੇ ਨਾਲ ਜਰੂਰ ਜੁੜੋ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਤੁਸੀਂ ਸਾਨੂੰ ਫੋਲੋ ਕਰੋ। ਹਫ਼ਤੇ ਦੇ ਵਿੱਚ ਦੋ ਦਿਨ ਅਸੀਂ ਲਾਈਵ ਹੁੰਨੇ ਹਾਂ, ਜਿੱਥੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਅਗਰ ਤੁਸੀਂ ਸਾਨੂੰ YouTube ਤੇ ਫੋਲੋ ਨਹੀਂ ਕੀਤਾ, Dr.Gursher Vlogs, ਉਸ ਨੂੰ ਵੀ ਤੁਸੀਂ ਜਰੂਰ ਸਬਸਕ੍ਰਾਈਬ ਕਰੋ। Snapchat ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਆਪਾਂ ਹੌਟ ਪੈਕ ਦਿੱਤਾ ਤਿੰਨ ਤੋਂ ਚਾਰ ਦਿਨ। ਇਹ ਹੌਟ ਪੈਕ ਕਿਹੜਾ? ਇਹ ਹੌਟ ਪੈਕ ਹੈਗਾ ਮਾਈਕ੍ਰੋਵੇਵ ਵਾਲਾ। ਇਸ ਦੇ ਵਿੱਚ ਕੀ ਹੈ, ਕਣਕ ਹੁੰਦੀ ਹੈ, ਇਸ ਨੂੰ ਆਪਾਂ ਰੋਲ ਕਰਕੇ ਮਾਈਕ੍ਰੋਵੇਵ ਕਰ ਲਈਦਾ ਪੰਜ ਮਿੰਟ ਲਈ। ਔਰ ਉਸ ਤੋਂ ਬਾਅਦ ਇਹ ਜਿਹੜੀ ਹੀਟ ਹੈ, that is moist heat. ਆਪਾਂ ਜਿਹੜਾ ਬਿਜਲੀ ਵਾਲਾ ਕੋਈ ਵੀ ਸੇਕ ਦਿੰਦੇ ਆ, ਉਹ ਡਰਾਈ ਹੀਟ ਹੁੰਦਾ, ਹਮੇਸ਼ਾ ਆਪਾਂ ਮੋਇਸਟ ਹੀਟ ਹੀ ਦੇਣੀ ਹੈ। ਸੋ ਇਸ ਨੂੰ ਆਪਾਂ ਕਿਸੇ ਕਿਹੜੀ ਜਗ੍ਹਾ ਦੇਣਾ? ਇਸ ਨੂੰ ਆਪਾਂ ਦੇਣਾ ਲੰਬਰ ਵਾਲੇ ਲੈਵਲ ਤੇ ਆਪਣੇ, ਤਾਂ ਸਿੱਧੇ ਲੇਟ ਜਾਣਾ ਔਰ ਜਿੱਥੇ ਆਪਣਾ ਲੱਕ ਹੈ ਉੱਥੇ ਰੱਖਣਾ ਆਪਾਂ ਇਸ ਜਗ੍ਹਾ ਤੇ ਔਰ ਸਿੱਧੇ ਆਪਾਂ ਲੇਟ ਜਾਣਾ ਔਰ ਕੋਈ ਮਾਲਿਸ਼ ਨਹੀਂ ਕਰਨੀ, ਕੋਈ ਕੁਛ ਨਹੀਂ।
ਕਰਨਾ। ਤੁਸੀਂ ਇਸ ਨੂੰ ਰੋਜ਼ਾਨਾ ਦਸ ਮਿੰਟ ਸਵੇਰੇ, ਦਸ ਮਿੰਟ ਦਿਓ ਔਰ ਉਸ ਤੋਂ ਬਾਅਦ ਇਸ ਨੂੰ ਤੁਸੀਂ ਕੱਢ ਦਿਓ। ਹੁਣ ਗੱਲ ਕਰਨ ਲੱਗੇ ਹਾਂ ਆਪਾਂ ਕਸਰਤਾਂ ਦੀ। ਕਸਰਤਾਂ ਕਿਹੜੀਆਂ-ਕਿਹੜੀਆਂ ਕੀਤੀਆਂ? ਸਭ ਤੋਂ ਪਹਿਲਾਂ ਆਪਾਂ ਕਸਰਤ ਕੀਤੀ ਨਰਵ ਗਲਾਈਡ। ਆਪਾਂ ਕੀ ਕੀਤਾ? ਆਪਾਂ ਸਟ੍ਰੇਟ ਪੈ ਗਏ ਔਰ ਇੱਕ ਗੋਡਾ ਸੱਜੀ ਲੱਤ ਦੇ ਵਿੱਚ ਆਪਣੇ ਦਰਦ ਜਾ ਰਿਹਾ ਸੀ, ਇਸ ਗੋਡੇ ਨੂੰ ਮੋੜਿਆ ਔਰ ਆਪਾਂ ਇਸ ਨੂੰ ਲੱਤ ਨੂੰ ਉੱਪਰ ਚੱਕਿਆ ਔਰ ਸਲੋ ਸਲੋ ਇੱਕ, ਫਿਰ ਦੋ, ਫਿਰ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਬਸ ਨੀਚੇ ਰੱਖਤਾ। ਇਸ ਦੇ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਨਰਵ ਗਲਾਈਡ ਅਗਰ ਤੁਸੀਂ ਪੈ ਕੇ ਕਰਨਾ ਚਾਹੁੰਦੇ ਹੋ। ਇਸ ਦੀ ਇੱਕ ਹੋਰ ਆਪਸ਼ਨ ਹੈ, ਅਗਰ ਆਪਾਂ ਬੈਠ ਕੇ ਕਰਨਾ ਚਾਹੁੰਦੇ ਹਾਂ, ਉਸ ਦਾ ਕੀ ਹੁੰਦਾ? ਮੰਨ ਲਓ ਆਪਣੀ ਸੱਜੀ ਲੱਤ 'ਚ ਦਰਦ ਹੈ, ਤਾਂ ਆਪਾਂ ਇੱਦਾਂ ਬੈਠ ਜਾਣਾ ਔਰ ਸਿੱਧੀ ਲੱਤ ਉੱਪਰ ਚੱਕਣੀ ਔਰ ਆਪਾਂ ਉੱਪਰ ਦੇਖਣਾ, ਔਰ ਜਦੋਂ ਲੱਤ ਨੀਚੇ ਲੈ ਕੇ ਆਉਣੀ ਉਦੋਂ ਆਪਾਂ ਨੀਚੇ ਦੇਖਣਾ। ਫਿਰ ਦੇਖੋ ਧਿਆਨ ਨਾਲ, ਆਪਾਂ ਪੈਰ ਅੰਦਰ ਮੋੜ ਲਿਆ ਔਰ ਲੱਤ ਉੱਪਰ ਚੱਕਤੀ ਔਰ ਉੱਪਰ ਦੇਖ ਰਹੇ ਹਾਂ। ਇਸ ਜਗ੍ਹਾ ਤੇ ਪੂਰੀ ਖਿੱਚ ਪਏਗੀ ਬੈਕ ਸਾਈਡ ਤੇ ਤੁਹਾਡੇ। ਔਰ ਜਦੋਂ ਆਪਾਂ ਫਿਰ ਲੱਤ ਨੀਚੇ ਲੈ ਕੇ ਜਾਣੀ ਆ, ਫਿਰ ਆਪਾਂ ਨੀਚੇ ਦੇਖਣਾ, ਫਿਰ ਉੱਪਰ, ਫਿਰ ਨੀਚੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਨੂੰ ਵੀ ਤੁਸੀਂ ਚਾਰ ਤੋਂ ਪੰਜ ਸੈੱਟ ਲਾਓ। ਇਹ ਹੋ ਗਈ ਤੁਹਾਡੀ number one exercise, that is nerve glide exercise. ਹੁਣ ਜਿਹੜੀ ਸੈਕਿੰਡ ਐਕਸਰਸਾਈਜ਼ ਆਪਾਂ ਕੀਤੀ, ਉਹ ਕੀਤੀ ਆਪਾਂ ਨੀ ਹੱਗਸ। ਆਪਾਂ ਸਿੱਧੇ ਲੇਟ ਗਏ ਔਰ ਦੋਨੋਂ ਗੋਡੇ ਆਪਾਂ ਛਾਤੀ ਦੇ ਨਾਲ ਲਾਏ। ਇੱਥੇ ਆਪਾਂ ਹੋਲਡ ਕੀਤਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਫਿਰ ਆਪਾਂ ਅੱਡੀਆਂ ਘੜੀਸ ਕੇ ਆਏ ਔਰ ਫਿਰ ਇਸ ਨੂੰ ਆਪਾਂ ਛਾਤੀ ਦੇ ਨਾਲ ਲਾਇਆ। ਇੱਥੇ ਆਪਾਂ ਫਿਰ ਦਸ ਗਿਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਦੇ ਵੀ ਆਪਾਂ ਦਸ ਸੈੱਟ ਲਾਏ। ਇਹ ਹੋ ਗਈਆਂ ਤੁਹਾਡੀਆਂ ਦੋ ਕਸਰਤਾਂ ਜਿਹੜੀਆਂ ਆਪਾਂ ਬੈੱਡ ਤੇ ਪੈ ਕੇ ਕਰੀਆਂ। ਬਾਕੀ ਦੋਨੋਂ ਐਕਸਰਸਾਈਜ਼ ਆਪਾਂ ਖੜ੍ਹ ਕੇ ਤੁਹਾਨੂੰ ਕਰਕੇ ਦਿਖਾਉਣ ਲੱਗੇ ਹਾਂ, ਉਸ ਨੂੰ ਵੀ ਤੁਸੀਂ ਧਿਆਨ ਨਾਲ ਦੇਖੋ। ਆਪਣੀ ਸੱਜੀ ਲੱਤ ਦੇ ਵਿੱਚ ਦਰਦ ਜਾ ਰਿਹਾ ਸੀਗਾ, ਸੋ ਆਪਾਂ ਦੀਵਾਰ ਦੇ ਨਾਲ ਖੜ੍ਹ ਜਾਣਾ, ਸੱਜੀ ਲੱਤ ਵਾਲੇ ਸਾਈਡ ਹੀ ਖੜ੍ਹਨਾ ਆਪਾਂ। ਸੱਜੇ ਪਾਸੇ ਇੱਕ ਲੱਤ ਆਪਾਂ ਲੱਕ ਤੇ ਰੱਖ ਲੈਣਾ, ਇੱਕ ਹੱਥ, ਔਰ then ਆਪਾਂ ਇਸ ਨੂੰ ਅੰਦਰ ਨੂੰ ਕਰਨਾ। ਇੱਥੇ ਆਪਾਂ ਪੰਦਰਾਂ ਸੈਕਿੰਡ ਹੋਲਡ ਕੀਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਫਿਰ ਆਪਾਂ ਸਟਾਰਟ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਫਿਰ ਸਟਾਰਟ ਕੀਤਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, then relax. ਇਸ ਦੇ ਵੀ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣੇ ਆ। ਜਿਸ ਸਾਈਡ ਦਰਦ ਹੈ ਉਹ ਸਾਈਡ ਅੰਦਰ ਕਰ ਦੇਣੀ ਹੈ ਔਰ ਕੰਧ ਦੇ ਨਾਲ ਆਪਾਂ ਇੱਦਾਂ ਖੜਨਾ ਥੋੜ੍ਹਾ ਫਰਕ ਨਾਲ, ਤਾਂ ਕਿ ਇਹ ਚੀਜ਼ ਆਪਣੀ ਅੰਦਰ ਨੂੰ ਮੂਵ ਹੋ ਜਾਵੇ ਔਰ ਇਹ ਹੱਥ ਉੱਪਰ ਚਲਾ ਜਾਏਗਾ। ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਜਿਸ ਸਾਈਡ ਆਪਣੇ ਦਰਦ ਜਾ ਰਿਹਾ, ਮਣਕਿਆਂ ਦੇ ਵਿੱਚ ਗੈਪ ਵੱਧ ਜਾਏਗਾ ਔਰ ਜੋ ਸਾਇਟਿਕ ਨਰਵ ਹੈ ਉਸ ਨੂੰ ਪ੍ਰੋਪਰ ਬਲੱਡ ਸਪਲਾਈ ਮਿਲੇਗੀ ਔਰ ਆਪਣੇ ਦਰਦ ਦਾ ਲੈਵਲ ਘਟਣਾ ਸ਼ੁਰੂ ਹੋ ਜਾਏਗਾ। ਇਹ ਹੋਗੀ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ ਉਹ ਵੀ ਤੁਹਾਨੂੰ ਆਪਾਂ ਕਰਕੇ ਕਰਕੇ ਦਿਖਾਵਾਂਗੇ। ਸੇਮ ਜਿਹੜੀ ਲਾਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਵੀ ਆਪਾਂ ਰਾਈਟ ਹੈਂਡ ਉੱਪਰ ਚੱਕ ਲੈਣਾ ਔਰ ਇਸ ਨੂੰ ਆਪਾਂ ਇੱਦਾਂ ਟੇਢੇ ਹੋ ਜਾਣਾ ਇਸ ਜਗ੍ਹਾ ਤੇ। ਇੱਥੇ ਆਪਾਂ ਪੰਦਰਾਂ ਸੈਕਿੰਡ ਹੋਲਡ ਕਰਨਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, then ਫਿਰ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, then relax. ਜਿਸ ਸਾਈਡ ਤੁਹਾਡੇ sciatica ਦਾ ਦਰਦ ਜਾ ਰਿਹਾ ਹੈ, ਖੱਬੇ ਪਾਸੇ ਜਾ ਰਿਹਾ, ਤਾਂ ਤੁਸੀਂ ਇਹ ਖੱਬੇ ਪਾਸੇ ਕਰੋਗੇ। ਆਪਣੇ ਸੱਜੇ ਪਾਸੇ ਸੀ, ਸੋ ਆਪਾਂ ਸੱਜੇ ਪਾਸੇ ਕੀਤਾ। ਇਸ ਨਾਲ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਮਸਲ ਰਿਲੈਕਸ ਹੋ ਜਾਂਦੇ ਨੇ ਔਰ ਦਰਦ ਦਾ ਲੈਵਲ ਘੱਟ ਜਾਂਦਾ ਹੈ। ਅਗਰ ਤੁਹਾਡੇ ਦਸ ਪਰਸੈਂਟ ਦੇ ਵਿੱਚੋਂ ਤੁਸੀਂ ਦੋਨੋਂ ਸਾਈਡ ਲੈਗ ਪੇਨ ਹੈ ਤਾਂ ਤੁਸੀਂ ਇਹ ਤੁਸੀਂ ਦੋਨੋਂ ਸਾਈਡ ਤੇ ਕਸਰਤ ਕਰਨੀ ਹੈ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਕਰਕੇ ਆਪਣਾ sciatica ਦਾ ਦਰਦ ਦੂਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਜ਼ਰੂਰ ਕਰਨਾ। ਅਗਰ ਤੁਸੀਂ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।